ਕਿੰਨੇ ਗੀਤਕਾਰ ਢਾਈ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਇੱਕ ਗੀਤ ਦਾ ਲੈਂਦੇ ਨੇ, ਮਤਲਬ ਗੀਤ ਦੀ ਇਹ ਵੈਲਿਊ ਹੈ। ਕੀ ਤੁਸੀਂ ਨਹੀਂ ਢਾਈ ਲੱਖ ਵਾਲਾ ਗੀਤ ਲਿਖ ਸਕਦੇ? ਕਿ ਤੁਸੀਂ ਉਸ ਜਗ੍ਹਾ ਤੇ ਨਹੀਂ ਜਾ ਸਕਦੇ? ਉਹਨਾਂ ਨੂੰ ਉਹ ਜਾਗਰਤੀ ਤੇ ਉਹ ਪਲੇਟਫਾਰਮਾਂ ਬਾਰੇ ਦੱਸਣਾ ਕਿ ਤੁਸੀਂ ਕਿੱਦਾਂ ਕਿੱਦਾਂ ਅੱਗੇ ਵਧ ਸਕਦੇ ਹੋ।
ਬਹੁਤ ਸਾਰੇ ਲੋਕ ਜਰਨੈਲ ਘੁਮਾਣ ਨੂੰ ਸੀਐਮ ਭਗਵੰਤ ਮਾਨ ਸਾਹਿਬ ਨੂੰ ਮਿਲਣ ਦੀ ਪੌੜੀ ਵੀ ਸਮਝਦੇ ਆ। ਲੱਗਦਾ ਵੀ ਉਹ ਪੌੜੀ ਵਾਲਾ ਕੰਮ ਤੁਸੀਂ ਸੱਚੀ ਕਰੋਗੇ ਜਾਂ ਫਿਰ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਆਸ ਹੋ ਜਾਂਦੀ ਹੈ ਕਿ ਜੇ ਤੁਸੀਂ ਇਸ ਮੇਲੇ ਦੇ ਵਿੱਚੋਂ ਤਾਂ ਜਿਹੜੀਆਂ ਮੁਸ਼ਕਲਾਂ ਦੀ ਗੱਲ ਹੋ ਰਹੀ ਹੈ, ਕਿਉਂਕਿ ਤੁਸੀਂ ਤਾਂ ਸਿੱਧਾ ਉਹਨਾਂ ਦਾ ਜਾ ਕੇ ਗੁੱਟ ਮਰੋੜ ਸਕਦੇ ਹੋ, ਇਹਨਾਂ ਕੋਲੇ ਤਾਂ ਇੰਨੀ ਕਹਿਣ ਦੀ ਪਾਵਰ ਨਹੀਂ ਹੈਗੀ। ਸ਼੍ਰੋਮਣੀ ਗੀਤਕਾਰ ਅਵਾਰਡ ਲਈ ਜੇ ਧਰਨਾ ਲਾਉਣਾ ਪਿਆ ਫਿਰ ਉਹ ਵੀ ਜਰਨੈਲ ਘੁਮਾਣ ਸਾਹਿਬ ਲਾਉਣਗੇ?
ਦੇਖੋ, ਜੇ ਗੀਤਕਾਰਾਂ ਵਾਸਤੇ ਕੁਝ ਵੀ ਕਰਨਾ ਪਿਆ, ਮੈਂ ਉਹ ਸਭ ਕੁਝ ਕਰੂੰਗਾ।
ਘੁਮਾਣ ਸਾਹਿਬ, ਤੁਸੀਂ ਵੀ ਇਸ ਮੇਲੇ ਬਾਰੇ, ਪਰ ਇਹ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਕੀ ਇਹ ਸਾਰੇ ਜਿਹੜੇ ਮੋਤੀ ਨੇ ਇੱਕ ਮਾਲਾ 'ਚ ਪਰੋਏ ਜਾ ਸਕਦੇ ਕਿ ਪ੍ਰੋਡਿਊਸਰ ਵੀ ਇਕੱਠਾ ਹੋਵੇ, ਗਾਇਕ ਵੀ, ਗੀਤਕਾਰ, ਕਿਉਂਕਿ ਸਾਰੇ ਦੀ ਮੱਤ ਬਹੁਤ ਵੱਖਰੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਡੇਲੀ ਪੋਸਟ ਦੀ ਸਾਰੀ ਟੀਮ ਨੂੰ ਧੰਨਵਾਦ ਕਹੂੰਗਾ ਕਿ ਤੁਸੀਂ ਇਸ ਮੇਲੇ ਦੀ ਕਵਰੇਜ ਕਰਨ ਆਏ ਹੋ, ਤੇ ਤੁਹਾਡੇ ਜਿਹੜੇ ਦੂਰੀ ਪੂਰੀ ਦੁਨੀਆ ਦੇ ਮੀਡੀਆ ਦਾ ਧੰਨਵਾਦ ਕਰੂੰਗਾ ਕਿ ਤੁਸੀਂ ਪੰਜਾਬੀ ਮਾਂ ਬੋਲੀ ਵਾਸਤੇ ਉਪਰਾਲੇ ਕਰਦੇ ਹੋ। ਦੇਖੋ, ਜੇ ਮਨ ਸਾਫ਼ ਹੋਵੇ ਤਾਂ ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਜੇ ਈਗੋ ਹੋਵੇ, ਮਤਲਬ ਫੀਤੀਆਂ ਲਵਾਉਣ ਵਾਲੀ ਗੱਲ ਹੋਵੇ, ਤਾਂ ਤੁਸੀਂ ਪੰਜ ਬੰਦੇ ਵੀ ਕੁਝ ਨਹੀਂ ਕਰ ਸਕਦੇ। ਮਾਲਾ ਦੇ ਵਿੱਚ ਤਾਂ ਇੱਕ ਸੌ ਅੱਠ ਮਣ ਮਣਕੇ ਹੁੰਦੇ ਆ ਨਾ, ਤੇ ਤੁਸੀਂ ਤਾਂ ਪੰਜ ਮਣਕਿਆਂ ਦੀ ਗੱਲ ਕੀਤੀ ਹੈ। ਪੰਜ ਮਣਕੇ ਬਹੁਤ ਸੌਖੇ ਪਰੋਏ ਜਾਂਦੇ ਨੇ, ਉਸ ਤੋਂ ਬਾਅਦ ਕਿਤੇ ਜਾ ਕੇ ਸੂਈ ਚੁਭਣ ਲੱਗਦੀ ਹੁੰਦੀ ਹੈ। ਸੋ ਇਹ ਉਪਰਾਲਾ ਬਹੁਤ ਚਿਰਾਂ ਤੋਂ ਕਰਨਾ ਚਾਹੀਦਾ ਸੀ, ਅਣਗੌਲੇ ਰਹੇ ਨੇ ਗੀਤਕਾਰ। ਚਲੋ ਹੁਣ ਕਹਿੰਦੇ ਵੀ ਦੇਰ ਆਏ ਤਾਂ ਦਰੁਸਤ ਆਏ, ਹੋਣਾ ਚਾਹੀਦਾ। ਮੈਂ ਕਿੰਨੀ ਸੈਂਕੜੇ ਗੀਤਕਾਰਾਂ ਨਾਲ ਮੈਂ ਕੰਮ ਕੀਤਾ ਤੇ ਮੈਨੂੰ ਪਤਾ ਕਿ ਗੀਤਕਾਰਾਂ ਦਾ ਇੱਕ ਛੋਟਾ ਜਿਹਾ ਸਵਾਲ ਹੁੰਦਾ ਕਿ ਮੇਰਾ ਨਾਂ ਵਧੀਆ ਪੈ ਜੇ ਜੀ, ਜਾਂ ਅਸੀਂ ਥੋੜ੍ਹੇ ਮੋਟੇ ਪੈਸੇ ਦਿੰਦੇ ਹੁੰਦੇ ਉਦੋਂ, ਮਤਲਬ ਹੋਰ ਕੁਛ ਨਹੀਂ ਹੁੰਦਾ। ਜੇ ਉਹਦਾ ਨਾਂ ਵੀ ਉਹਨੂੰ ਨਹੀਂ ਮਿਲਦਾ ਪੌਰਾ ਉਹਦੇ ਉੱਤੇ, ਤਾਂ ਉਹੀ ਗੱਲ ਹੈ। ਦੂਸਰੀ ਹੁਣ ਜਿਹੜੀ ਗੱਲ ਭੱਟੀ ਸਾਹਿਬ ਨੇ ਆਈ ਪੀ ਆਰ ਵਾਲੀ ਦੱਸੀ ਹੈ, ਇਹ ਕਈ ਲੋਕਾਂ ਨੂੰ ਜਾਗ੍ਰਿਤੀ ਨਹੀਂ ਹੈਗੀ। ਔਰ ਜਿਹੜੀ ਗੱਲ ਇਹਨਾਂ ਨੇ ਦੂਜੀ ਵੀ ਕਹੀ ਹੈ ਕਿ ਕਈ ਬੰਦਿਆਂ ਕੋਲ ਪੈਸੇ ਨਹੀਂ ਹੈਗੇ ਵਿਚਾਰੇ, ਉਹ ਬਾਰਾਂ ਸੌ ਵੀ ਭਰ ਸਕਣ। ਕਿਤੇ ਨਾ ਕਿਤੇ ਇਹ ਵੀ ਸੁਨੇਹਾ ਜਾਂਦਾ ਪਤਾ ਨਹੀਂ ਬਾਰਾਂ ਬਾਰਾਂ ਸੌ, ਤੁਸੀਂ ਜਿਵੇਂ ਸਵਾਲ ਕੀਤਾ ਕਿ ਬਾਰਾਂ ਬਾਰਾਂ ਸੌ ਰੁਪਈਆ ਇਕੱਠਾ ਕਰਨ ਦੀ ਗੱਲ ਤਾਂ ਨਹੀਂ ਹੈਗੀ, ਇਹੋ ਜਿਹਾ ਕੁਛ ਨਹੀਂ ਹੈਗਾ। ਇੱਕ ਮਤਲਬ ਕਰਨ ਵਾਲਾ ਕੰਮ ਸੀ ਜਿਹੜਾ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ, ਚਲੋ ਹੁਣ ਹੋਣ ਲੱਗਿਆ। ਉਹਦੇ ਬਾਅਦ ਤੇ ਸਾਰੇ ਗੀਤਕਾਰ ਭਰਾ, ਸਾਰੇ ਮਤਲਬ ਸੰਗੀਤ ਕੰਪਨੀਆਂ ਨੂੰ ਵੀ ਅਸੀਂ ਨਾਲ ਇਸ ਕਰਕੇ ਜੋੜ ਰਹੇ ਹਾਂ ਕਿ ਕੰਪਨੀਆਂ ਨੇ ਦੇ ਵਿੱਚ ਜਾ ਕੇ ਗਾਣਾ ਰਿਲੀਜ਼ ਹੋਣਾ ਪੈਂਦਾ। ਜਿਹੜੀ ਇੱਕ ਹੋਰ ਬਹੁਤ ਵਧੀਆ ਇਸ ਮੇਲੇ ਦੇ ਵਿੱਚ ਇੱਕ ਪੜਾਅ ਆਊਗਾ, ਜਿਹੜੇ ਕਿ ਵੀਹ ਇੱਕੀ ਸੱਜਣਾ ਦੀ ਗੱਲ ਭੱਟੀ ਸਾਹਿਬ ਕਰਦੇ ਆ, ਜਾਂ ਅਸੀਂ ਉੱਤੇ ਪੋਸਟਰ ਦੇ ਉੱਤੇ ਫੋਟੋਆਂ ਲੱਗੀਆਂ, ਜਿਹੜੇ ਗੀਤਕਾਰਾਂ ਤੋਂ ਕਲਾਕਾਰ ਬਣੇ। ਠੀਕ ਹੈ ਜੀ, ਜਿਵੇਂ ਮੇਰੇ ਨਾਲ ਖੜੇ ਨੇ ਜਸਵੰਤ ਸੰਧੀਲਾ ਜੀ ਖੜੇ ਨੇ, ਹਾਕਮ ਬਖਤੀ ਵਾਲਾ ਖੜੇ ਨੇ, ਪਾਲੀ ਦੇਤਵਾਲੀਆ ਭਾਜੀ ਖੜੇ ਨੇ, ਤੇ ਹੋਰ ਕਿੰਨੇ ਸੈਂਕੜੇ ਨਾਂ ਜਿਹੜੇ ਆਪਾਂ ਜਾਣਦੇ ਹਾਂ। ਉੱਥੋਂ ਕੀ ਹੁੰਦਾ ਕਿ ਵੀ ਤੁਸੀਂ ਜੇ ਗੀਤ ਲਿਖਦੇ ਹੋ, ਤੁਸੀਂ ਜੇ ਕਲਾ ਰੱਖਦੇ ਹੋ, ਤੁਹਾਡੇ 'ਚ ਵੀ ਉਪਰਾਲਾ ਤੁਸੀਂ ਕਰ ਸਕਦੇ ਹੋ। ਅੱਜ ਕਿੰਨੇ ਗੀਤਕਾਰ ਨੇ, ਦੇਖੋ ਮੈਂ ਕੈਮਰੇ ਸਾਹਮਣੇ ਕਿਸੇ ਦਾ ਨਾਂ ਲੈਂਦਾ ਇਸ ਪੱਖੋਂ ਨਹੀਂ ਚੰਗਾ ਲੱਗਦਾ ਕਿ ਵੀ ਉਹ ਕੀ ਲੈਂਦਾ। ਕਿੰਨੇ ਗੀਤਕਾਰ ਢਾਈ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਇੱਕ ਗੀਤ ਦਾ ਲੈਂਦੇ ਨੇ, ਮਤਲਬ ਗੀਤ ਦੀ ਇਹ ਵੈਲਿਊ ਹੈ। ਕੀ ਤੁਸੀਂ ਨਹੀਂ ਢਾਈ ਲੱਖ ਵਾਲਾ ਗੀਤ ਲਿਖ ਸਕਦੇ? ਕਿ ਤੁਸੀਂ ਉਸ ਜਗ੍ਹਾ ਤੇ ਨਹੀਂ ਜਾ ਸਕਦੇ? ਉਹਨਾਂ ਨੂੰ ਉਹ ਜਾਗਰਤੀ ਤੇ ਉਹ ਪਲੇਟਫਾਰਮਾਂ ਬਾਰੇ ਦੱਸਣਾ ਕਿ ਤੁਸੀਂ ਕਿੱਦਾਂ ਕਿੱਦਾਂ ਅੱਗੇ ਵਧ ਸਕਦੇ ਹੋ। ਮਤਲਬ ਅੱਜ ਉਹ ਟਾਈਮ ਨਹੀਂ ਰਿਹਾ ਕਿ ਵੀ ਕੰਪਨੀਆਂ ਦੇ ਮਗਰ ਮਗਰ ਫਿਰਨਾ ਜਾਂ ਕਲਾਕਾਰਾਂ ਦੇ ਦਫ਼ਤਰਾਂ, ਜਿਵੇਂ ਸਾਡੀਆਂ ਲੱਤਾਂ ਥੱਕ ਜਾਂਦੀਆਂ ਤੇ ਅਸੀਂ ਸਾਹਿਬ ਨੂੰ ਲੱਭਦੇ, ਇਹ ਮਜ਼ਾਕ ਕਰਦਾ ਮੈਂ ਹੈਂ, ਤੇ ਬਹੁਤ ਔਖਾ ਕੰਮ ਹੈ, ਮਤਲਬ ਅੱਜ ਬਹੁਤ ਸੌਖਾ ਹੈ।
ਜਰਨੈਲ ਘੁਮਾਣ ਨੂੰ CM ਭਗਵੰਤ ਮਾਨ ਸਾਹਿਬ ਨੂੰ ਮਿਲਣ ਦੀ ਪੌੜੀ ਵੀ ਸਮਝਦੇ ਆ, ਲੱਗਦਾ ਵੀ ਉਹ ਪੌੜੀ ਵਾਲਾ ਕੰਮ ਤੁਸੀਂ ਸੱਚੀ ਕਰੋਗੇ ਜਾਂ ਫਿਰ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਆਸ ਹੋ ਜਾਂਦੀ ਹੈ ਕਿ ਜੇ ਤੁਸੀਂ ਇਸ ਮੇਲੇ ਦੇ ਵਿੱਚੋਂ ਤਾਂ ਜਿਹੜੀਆਂ ਮੁਸ਼ਕਲਾਂ ਦੀ ਗੱਲ ਹੋ ਰਹੀ ਹੈ, ਕਿਉਂਕਿ ਤੁਸੀਂ ਤਾਂ ਸਿੱਧਾ ਉਹਨਾਂ ਦਾ ਜਾ ਕੇ ਗੁੱਟ ਮਰੋੜ ਸਕਦੇ ਹੋ, ਇਹਨਾਂ ਕੋਲੇ ਤਾਂ ਇੰਨੀ ਕਹਿਣ ਦੀ ਪਾਵਰ ਨਹੀਂ ਹੈਗੀ।
ਦੇਖੋ, ਜਿੱਥੇ ਤੱਕ CM ਸਾਹਿਬ ਦਾ ਤਲਕ ਹੈ, ਭਗਵੰਤ ਦਾ ਤਲਕ ਹੈ, ਉਸ ਤਲਕ ਠੀਕ ਹੈ ਕਿ ਮੇਰੇ ਉਹਦੇ ਨਾਲ ਰਿਲੇਸ਼ਨ ਨੇ, ਲਿੰਕ ਨੇ। ਪੌੜੀ ਵਾਲੀ ਗੱਲ ਜਿਹੜੀ ਹੁੰਦੀ ਹੈ, ਉਹ ਵੀ ਮੈਂ ਬਣਿਆ ਪੌੜੀ, ਇੱਕ ਅਖਬਾਰ ਨੇ ਲਿਖਿਆ ਵੀ ਸੀ ਵੀ ਪੌੜੀ ਬਣ ਕੇ ਜਗਬਾਣੀ ਅਖਬਾਰ 'ਚ, ਕਿਹੜੇ ਅਖਬਾਰ 'ਚ ਆਰਟੀਕਲ ਸੀਗਾ, ਇਹੀ ਟਾਈਟਲ ਤੁਹਾਡੇ ਵਾਲਾ, ਸ਼ਾਇਦ ਤੁਹਾਡੇ ਕਿਸੇ ਜ਼ਿਹਨ 'ਚ ਰਿਹਾ ਹੋਵੇ। ਦੇਖੋ, ਗੱਲ ਪਹੁੰਚਾਉਣੀ ਬਣਦੀ ਹੈ। ਜੇ ਕੋਈ ਜਿਹੜਾ ਅਸੀਂ ਉਹ ਇਹਦਾ ਹੁਣ ਪਲਾਨ ਕਰ ਰਹੇ ਹਾਂ ਕਿ ਇੱਕ ਅਸੀਂ ਮੰਗ ਪੱਤਰ ਬਣਾਵਾਂਗੇ, ਹੋਰ ਬਣਾਵਾਂਗੇ, ਉਹ ਕਿਤੇ ਨਾ ਕਿਤੇ ਪਹੁੰਚੂਗਾ ਹੀ ਨਾ। ਉਹ ਜੇ ਮੇਰੇ ਜ਼ਰੀਏ ਪਹੁੰਚੂਗਾ ਸੌਖਾ ਤਾਂ ਮੈਂ ਪਹੁੰਚਾਊਂਗਾ, ਮੇਰੇ ਨਾਲ ਕੋਈ ਹੋਰ ਪਾਵਰਫੁਲ ਹੋਊਗਾ ਉਹ ਪਹੁੰਚਾਊਗਾ। ਪਰ ਆਪਾਂ ਗੱਲ ਕਰਾਂਗੇ ਜਿੱਥੇ ਜਿੱਥੇ ਸਾਨੂੰ ਇਹ ਗੱਲ ਬਣਦੀ ਹੈ ਕਰਨੀ, ਜਿੰਨਾ ਅਸੀਂ ਸੋਚਿਆ ਗੱਲ ਕਰਾਂਗੇ। ਜੇ ਜੇ ਅਸੀਂ ਹੁਣ ਨਹੀਂ ਗੱਲ ਕਰਾਂਗੇ ਤਾਂ ਗਾਹਾਂ ਕਦੋਂ ਕਰਾਂਗੇ? ਜੇ ਅੱਜ ਆਪਣੇ ਪਰਿਵਾਰ ਨਾਲ ਜੁੜਿਆ, ਮਤਲਬ ਇੱਕ ਗੀਤਕਾਰ, ਇੱਕ ਕਲਾਕਾਰ, ਇੱਕ ਕਮੇਡੀਅਨ ਅੱਜ ਮੁੱਖ ਮੰਤਰੀ ਪੰਜਾਬ ਹੈ, ਜੇ ਅੱਜ ਆਪਾਂ ਉਹ ਗੱਲ ਨਹੀਂ ਕਰਦੇ ਫਿਰ ਦੂਜੇ ਬਾਰੇ ਆਪਾਂ ਕਦੋਂ ਕਰਾਂਗੇ? ਅਸੀਂ ਪਿਛਲੀ ਸਰਕਾਰ 'ਚ ਕਰਕੇ ਦੇਖੀ ਸੀ, ਮੈਂ ਤੇ ਪੱਟੀ ਨਾਲ ਹੀ ਸੀਗੇ ਉਦੋਂ, ਉਹ ਪੂਰੀ ਨਹੀਂ ਚੜੀ ਗੱਲ, ਕੋਈ ਗੱਲਾਂ ਸੀ ਬਹੁਤ ਜ਼ਿਆਦਾ। ਬਿਲਕੁਲ ਕਰਾਂਗੇ ਜੋ ਅਸੀਂ ਸੋਚੋਗੀ ਸਾਡੀ ਸਾਰੀ ਟੀਮ, ਜਿਵੇਂ ਜਿੰਨੇ ਪੰਜ ਸੱਤ ਦਸ ਬੰਦੇ ਤੁਸੀਂ ਕੈਮਰੇ ਮੂਹਰੇ ਕਰੇ ਹੋਏ ਨੇ, ਅਸੀਂ ਕਰਾਂਗੇ ਉਸ ਤਰੀਕੇ ਦੀ ਕੋਸ਼ਿਸ਼ ਕਰਾਂਗੇ ਵਧੀਆ।
ਅੱਛਾ, ਸ਼੍ਰੋਮਣੀ ਗੀਤਕਾਰ ਅਵਾਰਡ ਲਈ ਜੇ ਧਰਨਾ ਲਾਉਣਾ ਪਿਆ ਫਿਰ ਉਹ ਵੀ ਜਰਨੈਲ ਘੁਮਾਣ ਸਾਹਿਬ ਲਾਉਣਗੇ?
ਦੇਖੋ, ਜੇ ਗੀਤਕਾਰਾਂ ਵਾਸਤੇ ਕੁਝ ਵੀ ਕਰਨਾ ਪਿਆ ਮੈਂ ਉਹ ਸਭ ਕੁਝ ਕਰੂੰਗਾ।
ਠੀਕ ਹੈ, ਇਹ ਬਹੁਤ ਵੱਡੀ ਗੱਲ ਹੈ।
ਹਾਂ, ਕੁਝ ਵੀ ਮੈਨੂੰ ਕਰਨਾ ਪਵੇ ਗੀਤਕਾਰ, ਕਿਉਂਕਿ ਮੈਂ ਇੱਕ ਗੀਤਕਾਰ ਸੀਗਾ, ਗੀਤਕਾਰ ਤੋਂ ਮੈਂ ਪੇਸ਼ਕਾਰ ਬਣਿਆ, ਠੀਕ ਹੈ ਨਾ? ਜੇ ਅੱਜ ਮੈਂ ਤੁਹਾਡੇ ਸਾਹਮਣੇ ਕੈਮਰੇ ਮੂਹਰੇ ਖੜ੍ਹਾ, ਮੈਨੂੰ ਗੀਤਕਾਰੀ ਨੇ ਇੱਥੇ ਇੱਥੇ ਪਹੁੰਚਾਇਆ, ਠੀਕ ਹੈ? ਅਦਰਵਾਇਜ਼ ਮੈਂ ਮੈਂ ਵੀ ਕਾਪੀਆਂ ਚੱਕੀ ਫਿਰਦਾ ਹੁੰਦਾ ਸੀਗਾ। ਅਸੀਂ ਸਾਰੇ ਰਲ ਕੇ ਕਰਾਂਗੇ, ਸਾਰਾ ਇੱਕੋ ਪਰਿਵਾਰ ਹੈ ਤੇ ਤੁਸੀਂ ਇਸ ਕਰਕੇ ਇਸ ਮੇਲੇ ਨੂੰ ਕਾਮਯਾਬ ਕਰਨ ਵਾਸਤੇ ਸਾਰੇ ਪਹੁੰਚੋ। ਮੈਂ ਮੀਡੀਆ ਨੂੰ ਵੀ ਕਹੂੰਗਾ ਕਿ ਇਸ ਨੂੰ ਕਵਰ ਕਰੋ ਵੱਧ ਤੋਂ ਵੱਧ, ਜਿਵੇਂ ਬਾਕੀ ਚੀਜ਼ਾਂ ਕਰਦੇ ਹੋ। ਬੈਠਾ ਬੈਠਾ ਤੁਹਾਨੂੰ ਸਾਡੇ ਗੀਤਕਾਰਾਂ ਤੋਂ, ਕਲਾਕਾਰਾਂ ਤੋਂ ਵੀ ਮਿਲਣਗੇ, ਚਿੰਤਾ ਨਾ ਕਰੋ।